ਜਦੋਂ ਵੀ ਅਸੀਂ ਨਵਾਂ ਕੱਪੜਾ ਕੋਈ ਪਾਉਂਦੇ ਸਾਂ, ਆਪਣੀ ਦਾਦੀ ਦੇ ਪੈਰਾਂ ਨੂੰ ਲਾ ਕੇ ਪਾਉਂਦੇ ਸਾਂ। ਮੇਰਾ ਚਾਚਾ ਕਬੱਡੀ ਦਾ ਪਲੇਅਰ ਸੀ। ਅਸੀਂ ਉਹਨੂੰ ਵੇਖਣਾ, ਜਦੋਂ ਉਹਨੇ ਕਬੱਡੀ ਖੇਡਣ ਜਾਣਾ ਤੇ ਉਹ ਜਿਹੜਾ ਲੰਗੋਟਾ ਹੁੰਦਾ ਉਹ ਸਾਡ ਆਪਣੀ ਮਾਂ ਦੇ ਪੈਰਾਂ ਨੂੰ ਲਾਉਣਾ। ਤੇ ਸਾਨੂੰ ਆਦਤ ਬਣ ਗਈ, ਸਾਨੂੰ ਜਦੋਂ ਵੀ ਕੋਈ ਨਵਾਂ ਕੱਪੜਾ ਮਿਲਦਾ ਤੇ ਦਾਦੀ ਦੇ ਪੈਰਾਂ ਨੂੰ ਲਾਉਣਾ ਤੇ ਉਹਨੇ ਕਹਿਣਾ, ਮੇਰਾ ਪੁੱਤ ਇਹ ਪਾੜੇ ਤੇ ਨਵਾਂ ਸੁਆਵੇ। ਤੇ ਮੈਂ ਪੁੱਛਿਆ, ਮਾਂ, ਵੀ ਤੂੰ ਸਾਨੂੰ ਆਹ ਅਸੀਸ ਦੇਣੀ ਸਾਂ ਵੀ ਇਹ ਮੇਰਾ ਪੁੱਤ ਪਾੜੇ ਤੇ ਨਵਾਂ ਸੁਆਵੇ, ਤੇ ਮੈਂ ਕਿਹਾ ਚੰਗੀ ਅਸੀਸ ਦੇਣੀ ਹੈ ਵੀ ਕੱਪੜਾ ਪਾੜ ਦੇ। ਕਹਿੰਦੀ, ਪੁੱਤ, ਕਦੇ ਕਿਸੇ ਨੇ ਖੱਫਣ ਪਾੜਿਆ? ਮੈਂ ਚੁੱਪ ਹੋ ਗਿਆ। ਕਹਿੰਦੀ, ਪੁੱਤ, ਭਾਵੇਂ ਵੀ ਮੇਰਾ ਪੁੱਤ ਕੱਪੜਾ ਪਾੜੇ, ਪਾੜੇਗਾ ਤਾਂ ਜੇ ਸਰੀਰ ਹਰਕਤ ਕਰੇਗਾ, ਜੇ ਹਿੱਲੇਗਾ, ਕੰਮ ਕਰੇਗਾ ਤਾਂ ਹੀ ਕੱਪੜਾ ਪਾੜੇਗਾ ਨਾ। ਤੇ ਕਦੇ ਖੱਪਣ ਪਾਟਾ ਵੇਖਿਆ ਹੀ? ਤੁਸੀਂ ਯਕੀਨ ਕਰਿਆ ਜੇ, ਮੈਂ ਆਪਣੀ ਦਾਦੀ ਦੇ ਪੈਰਾਂ ਤੇ ਸਿਰ ਰੱਖ ਕੇ ਆਖਿਆ, ਮਾਂ, ਧੰਨ ਤੁਸੀਂ ਤੇ ਧੰਨ ਤੁਹਾਡਾ ਗਿਆਨ, ਅਸੀਂ ਤਾਂ ਕੇਵਲ ਕਾਗਜ਼ਾਂ ਜੋਗੇ ਹਾਂ।